ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਨਹਿਰ ਦੀ ਪਟਰੀ ਦੇ ਨਾਲ ਲੱਗਦੀ ਪਹਾੜੀ ਦੇ ਉੱਤੇ ਕਿਸੇ ਸਿਰਫਿਰੇ ਵੱਲੋਂ ਅੱਗ ਲਗਾ ਦਿੱਤੀ ਗਈ, ਜਿਸ ਦੀ ਸੂਚਨਾ ਮੈਂ ਤੁਰੰਤ ਫਾਇਰ ਵਿਭਾਗ ਨੂੰ ਦਿੱਤੀ ਹੈ। ਸੋ ਇਸ ਅੱਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਜੀਵ ਜੰਤੂਆਂ ਦਾ ਨੁਕਸਾਨ ਹੋਏਗਾ, ਉੱਥੇ ਹੀ ਵਨ ਸੰਪਤੀ ਦਾ ਵੀ ਵੱਡਾ ਨੁਕਸਾਨ ਹੋਊਗਾ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਆਹ ਚਿੜੀਆਂ ਜਿਹੜੀਆਂ ਬੈਠੀਆਂ ਹੈ, ਸੋ ਇਹਨਾਂ ਦੇ ਕਿਤੇ ਨਾ ਕਿਤੇ ਆਲ੍ਹਣੇ ਵੀ ਹੋਣਗੇ। ਸੋ ਜਿਸ ਵਿਅਕਤੀ ਨੇ ਵੀ ਅੱਗ ਲਗਾਈ ਹੈ, ਉਹਨੇ ਜਰਾ ਵੀ ਇਸ ਵਾਲੇ ਪਾਸੇ ਧਿਆਨ ਨਹੀਂ ਦਿੱਤਾ ਹੋਣਾ। ਸੋ ਇਹ ਅੱਗ ਕਿਵੇਂ ਲੱਗੀ ਜਾਂ ਲਗਾਈ ਗਈ, ਇੱਕ ਜਾਂਚ ਦਾ ਵਿਸ਼ਾ ਹੈ, ਪਰ ਜੋ ਵੀ ਹੈ ਬਹੁਤ ਹੀ ਗਲਤ ਹੈ। ਸੋ ਵੱਡੀਆਂ ਵੱਡੀਆਂ ਲਾਟਾਂ ਜਿਹੜੀਆਂ ਹੈ, ਉਹ ਨਿਕਲਣੀਆਂ ਸ਼ੁਰੂ ਹੋ ਗਈਆਂ। ਸੋ ਮੇਰਾ ਜੋ ਫਰਜ਼ ਸੀ, ਮੈਂ ਆਪਣਾ ਫਰਜ਼ ਸਭ ਤੋਂ ਪਹਿਲਾਂ ਇਸ ਦੀ ਸੂਚਨਾ ਮੈਂ ਫਾਇਰ ਵਿਭਾਗ ਨੂੰ ਦਿੱਤੀ। ਤੁਸੀਂ ਦੇਖ ਸਕਦੇ ਹੋ ਕਿ ਹਵਾ ਚੱਲ ਰਹੀ ਹੈ। ਸੋ ਇਹ ਅੱਗ ਜਲਦੀ ਨਾਲ ਫੈਲ ਜਾਊਗੀ ਜੇਕਰ ਸਮੇਂ ਸਿਰ ਫਾਇਰ ਵਿਭਾਗ ਨਾ ਪਹੁੰਚਿਆ, ਕਿਉਂਕਿ ਸਰਕੰਡੇ ਨੂੰ ਅੱਗ ਲੱਗਣ ਦੇ ਨਾਲ ਇਹ ਜਿਹੜੇ ਰੁੱਖ ਨੇ, ਇਹਨਾਂ ਨੂੰ ਵੀ ਅੱਗ ਲੱਗ ਜਾਊਗੀ, ਕਿਉਂਕਿ ਹਵਾ ਤੇਜ਼ ਚੱਲ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਮੇਰੀ ਸੂਚਨਾ ਤੋਂ ਬਾਅਦ ਜਿਹੜਾ ਵਿਭਾਗ ਹੈ, ਉਹ ਇੱਥੇ ਕਿੰਨੀ ਛੇਤੀ ਪਹੁੰਚਦਾ ਹੈ। ਸੋ ਮੈਂ ਫਾਇਰ ਸਟੇਸ਼ਨ ਨੂੰ ਇਸ ਦੀ ਸੂਚਨਾ ਦੇ ਦਿੱਤੀ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕੂੜੇ ਦੇ ਢੇਰ ਵੀ। ਹੁਣ ਇਹ ਕੂੜਾ ਇੱਥੇ ਕੌਣ ਸੁੱਟਦਾ ਹੈ? ਇਹ ਵੀ ਤੁਸੀਂ ਦੇਖੋ ਕਿ ਇਹਦੇ ਨਾਲ ਹੀ ਸਾਈਫਨ ਪੈਂਦਾ ਇੱਧਰ ਲੋਕਾਂ ਦੇ ਖੇਤਾਂ ਖੂਤਾਂ ਨੂੰ ਜਿਹੜਾ ਰਸਤਾ ਜਾਂਦਾ ਹੈ।
ਜੇਕਰ ਇਸ ਅੱਗ ਤੇ ਸਮੇਂ ਸਿਰ ਕਾਬੂ ਨਾ ਪਾਇਆ ਗਿਆ ਤੇ ਆਹ ਵੱਡੇ ਵੱਡੇ ਜਿਹੜੇ ਦਰਖਤ ਹੈ, ਇਹ ਵੀ ਇਹਦੀ ਲਪੇਟ 'ਚ ਆ ਜਾਣਗੇ। ਸੋ ਇਹ ਲੱਗਦਾ ਕਿ ਖੈਰ ਦੇ ਬੂਟੇ ਨੇ, ਬਾਕੀ ਤਾਂ ਇਹ ਡਿਪਾਰਟਮੈਂਟ ਦਾ ਕੰਮ ਹੈ ਕਿ ਇਹ ਕਿਹੜੇ ਬੂਟੇ ਨੇ। ਸੋ ਚਿੜੀਆਂ ਵੀ ਚੀਕਾਂ ਮਾਰਦੀਆਂ ਨਜ਼ਰ ਆ ਰਹੀਆਂ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਦੇ ਨਾਲ ਜਿਹੜੀ ਪਟਰੀ ਬਣੀ ਆ, ਉਸ ਦੇ ਨਾਲ ਲੱਗਦੀਆਂ ਜਿਹੜੀਆਂ ਛੋਟੀਆਂ ਪਹਾੜੀਆਂ ਹੈ, ਉਸ ਉੱਪਰ ਅੱਗ ਲੱਗ ਗਈ। ਸੋ ਜੇਕਰ ਸਮੇਂ ਸਿਰ ਇਸ ਅੱਗ ਤੇ ਕਾਬੂ ਨਾ ਪਾਇਆ ਗਿਆ ਤੇ ਜੀਵ ਜੰਤੂ ਵੀ ਇਹਦਾ ਸ਼ਿਕਾਰ ਹੋਣਗੇ, ਉੱਥੇ ਹੀ ਜਿਹੜੀ ਵਣ ਸੰਪਤੀ ਹੈ ਉਸ ਦਾ ਵੀ ਨੁਕਸਾਨ ਹੋਊਗਾ। ਤੁਸੀਂ ਭਾਂਬੜ ਮੱਚਦੇ ਦੀ ਆਵਾਜ਼ ਤੁਹਾਨੂੰ ਸੁਣਾਈ ਦੇ ਹੀ ਰਹੀ ਹੋਣੀ ਹੈ। ਸੋ ਆਹ ਦੇਖੋ, ਵਿੱਚ ਆ ਚਿੜੀਆਂ ਵੀ ਬੈਠੀਆਂ। ਸੋ ਇਦਾਂ ਹੀ ਜੇਕਰ ਇਹ ਅੱਗ ਵੱਧਦੀ ਗਈ ਤਾਂ ਨੁਕਸਾਨ ਹੋਣਾ ਬਿਲਕੁਲ ਤੈਅ ਹੈ। ਸੋ ਜੀਵ ਜੰਤੂ ਵੀ ਇਹਦੇ ਵਿੱਚ ਕਈ ਸੜ ਜਾਣਗੇ। ਸੋ ਮੈਨੂੰ ਫੋਨ ਕੀਤੇ ਨੂੰ ਵੀ ਲਗਭਗ 10 ਕੁ ਮਿੰਟ ਦੇ ਕਰੀਬ ਜਿਹੜਾ ਸਮਾਂ ਹੋ ਚੁੱਕਾ ਹੈ।
ਫਾਇਰ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ ਹੈ, ਉਸ ਤੋਂ ਬਾਅਦ ਹੀ ਮੈਂ ਲਾਈਵ ਹੋਇਆ। ਸੋ ਤੁਸੀਂ ਵੀ ਜੇਕਰ ਇਹ ਵੀਡੀਓ ਦੇਖ ਰਹੇ ਹੋ ਤੇ ਆਪਣੇ ਕਮੈਂਟ 'ਚ ਜ਼ਰੂਰ ਦੱਸਿਓ ਕਿ ਇਸ ਤਰ੍ਹਾਂ ਅੱਗ ਲਾਉਣੀ ਕਿੰਨਾ ਕੁ ਜਾਇਜ਼ ਹੈ ਜਾਂ ਨਹੀਂ ਹੈ। ਅੱਗ ਜਲਦੀ ਪੈ ਜਾਂਦੀ ਹੈ, ਇਹਦੇ ਨਾਲ ਜਿਹੜੇ ਬੂਟੇ ਆ ਉਹ ਵੀ ਸੜ ਜਾਂਦੇ ਆ ਤੇ ਫਿਰ ਵੱਡਾ ਨੁਕਸਾਨ ਹੋ ਜਾਂਦਾ। ਸੋ ਜੇਕਰ ਵਿਭਾਗ ਵੀ ਇਹ ਵੀਡੀਓ ਦੇਖਦਾ ਹੋਵੇ ਤੇ ਤੁਰੰਤ ਇਸ ਸਬੰਧ ਦੇ ਵਿੱਚ ਪਹਿਲ ਕਦਮੀ ਕਰੇ ਤਾਂ ਜੋ ਕੁਦਰਤ ਦੇ ਜਿਹੜੇ ਜੀਵ ਜੰਤੂ ਨੇ ਉਹ ਅੱਗ ਦੀ ਮਾਰ ਤੋਂ ਜਿੰਨੀ ਛੇਤੀ ਹੋ ਸਕੇ ਬਚ ਸਕਣ, ਔਰ ਇਸ ਗੱਲ ਦੀ ਵੀ ਜਾਂਚ ਕਰੇ ਕਿ ਇਹ ਅੱਗ ਲੱਗੀ ਹੈ ਜਾਂ ਕਿਸੇ ਵੱਲੋਂ ਲਗਾਈ ਗਈ ਹੈ। ਕਿਉਂਕਿ ਇਹਦੇ ਨਾਲ ਸਾਡਾ ਵਾਤਾਵਰਣ ਵੀ ਦੂਸ਼ਿਤ ਹੁੰਦਾ ਹੈ। ਸੋ ਧੂੰਆਂ ਤੁਸੀਂ ਦੇਖ ਸਕਦੇ ਹੋ ਕਿ, ਔਰ ਇੱਥੇ ਆਹ ਕੂੜੇ ਨੂੰ ਕਿਸੇ ਨੇ ਅੱਗ ਲਗਾਈ ਤੇ ਤੁਸੀਂ ਦੇਖ ਸਕਦੇ ਹੋ ਇਹ ਅੱਗ ਮੱਚਦੀ ਮੱਚਦੀ ਇੱਧਰੋਂ ਸ਼ੁਰੂ ਹੋਈ, ਸੋ ਆਹ ਪਹੁੰਚ ਗਈ ਹੈ। ਸੋ ਬਿਲਕੁਲ ਜੀ, ਸੂਚਨਾ ਤੋਂ ਬਾਅਦ ਫਾਇਰ ਦੀ ਗੱਡੀ ਜਿਹੜੀ ਹੈ, ਜਿਸ ਦਾ ਹੂਟਰ ਮੈਨੂੰ ਸੁਣਾਈ ਦੇਣ ਲੱਗ ਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਵਿਭਾਗ ਜੋ ਕਿ ਮੁਸਤੈਦ ਰਹਿੰਦਾ ਹੈ ਅਜਿਹੀਆਂ ਘਟਨਾਵਾਂ ਤੇ। ਸੋ ਇਸ ਵਕਤ ਗੱਡੀ ਮੈਨੂੰ ਦਿਖਾਈ ਦੇ ਰਹੀ ਹੈ ਆਂਦੀ ਹੋਈ।
ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਾਹਮਣੇ ਵਿਭਾਗ ਦੀ ਗੱਡੀ ਆ ਗਈ ਹੈ ਤੇ ਅਸੀਂ ਹੁਣ ਉਮੀਦ ਕਰਦੇ ਹਾਂ ਕਿ ਅੱਗ ਤੇ ਤੁਰੰਤ ਕਾਬੂ ਪਾਉਣਗੇ। ਸੋ ਬਿਲਕੁਲ ਜੀ, ਮੇਰੀ ਸੂਚਨਾ ਦੇਣ ਦੇ 10-12 ਮਿੰਟਾਂ ਬਾਅਦ ਨੰਗਲ ਦੇ ਫਾਇਰ ਵਿਭਾਗ ਦੀ ਗੱਡੀ ਜਿਹੜੀ ਹੈ, ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਪਹੁੰਚ ਗਈ ਹੈ ਤੇ ਕਾਰਵਾਈ ਜਿਹੜੀ ਹੈ ਅੱਗ ਬੁਝਾਉਣ ਦੀ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਸੋ ਇਸ ਗੱਲ ਲਈ ਇਸ ਵਿਭਾਗ ਨੂੰ ਸ਼ਾਬਾਸ਼ ਵੀ ਦੇਵਾਂਗੇ ਕਿ ਜਿਵੇਂ ਹੀ ਫੋਨ ਗਿਆ ਤੇ ਇਹ ਇਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਬਿਲਕੁਲ ਜੀ, ਡਿਪਾਰਟਮੈਂਟ ਨੇ ਫੌਰੀ ਤੌਰ ਤੇ ਹਰਕਤ ਵਿੱਚ ਆਉਂਦਿਆਂ ਇਸ ਅੱਗ ਨੂੰ ਬੁਝਾਉਣ ਦਾ ਜਿਹੜਾ ਕੰਮ ਸੀ, ਉਹ ਸ਼ੁਰੂ ਕਰ ਦਿੱਤਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੋ ਬਿਲਕੁਲ ਜੀ, ਵਿਭਾਗ ਦੇ ਕਰਮਚਾਰੀ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਫੋਨ ਕਰਨ ਤੋਂ ਕੁਝ ਹੀ ਮਿੰਟਾਂ ਬਾਅਦ ਜਿਹੜੇ ਕਿ ਮੌਕੇ ਤੇ ਹਾਜ਼ਰ ਹੋ ਗਏ ਨੇ। ਸੋ ਇੱਕ ਪਾਸੇ ਦੀ ਜਿਹੜੀ ਪਹਾੜੀ ਨੂੰ ਅੱਗ ਲੱਗੀ ਸੀ, ਉਹਨੂੰ ਬੁਝਾਉਣ ਵਿੱਚ ਫਾਇਰ ਐਂਡ ਐਮਰਜੈਂਸੀ ਸਰਵਿਸ ਜਿਹੜੀ ਹੈ। ਸੋ ਬਿਲਕੁਲ। ਭਾਜੀ, ਕੀ ਨਾਂ ਹੈ ਤੁਹਾਡਾ? ਇਹ ਉਹ ਉੱਪਰਲੇ ਪਾਸੇ ਆ, ਤੁਹਾਡੀ ਪਾਈਪ ਪਹੁੰਚ ਜੂਗੀ ਉੱਥੇ? ਉਹ ਉੱਪਰਲੇ ਪਾਸੇ।
ਸਰ, ਅੰਦਰ ਜਾ ਕੇ ਦੇਖਦੇ ਹਾਂ ਹੁਣ।
ਹਾਂ, ਇਹ ਭਾਜੀ, ਕੀ ਨਾਂ ਹੈ? ਸ਼ਾਰਟ 'ਚ ਹੀ ਪੁੱਛਣਾ, ਕੀ ਨਾਂ ਹੈ ਭਾਜੀ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਵਰਿੰਦਰ ਜੀ, ਠੀਕ ਹੈ, ਕਰੋ ਤੁਸੀਂ ਕੰਮ। ਸੋ ਬਿਲਕੁਲ ਜੀ, ਇਸ ਵਕਤ ਪਹਿਲਾ ਕੰਮ ਇਹ ਹੈ ਕਿ ਅੱਗ ਤੇ ਕਾਬੂ ਕਿਵੇਂ ਪਾਇਆ ਜਾਏ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ
ਇਹ ਆਵਾਜ਼ ਕਿੱਥੇ ਹੈ?